ਸਤਿ ਸ਼੍ਰੀ ਅਕਾਲ ਜੀ। The khalas TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। KHALAS KNOWLEDGE ਬੁਲੇਟਿਨ ਦੇ ਨਾਲ ਮੈਂ Harsharan Kaur. ਅੱਜ ਅਸੀਂ ਭਾਰਤ ਦੇ ਉਹਨਾਂ ਕਰੋੜਾਂ ਪੈਨਸ਼ਨਰਾਂ ਨੂੰ ਉਸ ਪ੍ਰਕਿਰਿਆ ਦੀ ਜਾਣਕਾਰੀ ਦੇਣ ਜਾ ਰਹੇ ਹਾਂ, ਜੇ ਤੁਸੀਂ ਉਸ ਨੂੰ ਤੀਹ ਨਵੰਬਰ ਤੋਂ ਪਹਿਲਾਂ ਪੂਰਾ ਨਾ ਕੀਤਾ ਤਾਂ ਤੁਹਾਡੀ ਹਰੇਕ ਮਹੀਨੇ ਆਉਣ ਵਾਲੀ ਪੈਨਸ਼ਨ ਬੰਦ ਹੋ ਜਾਊਗੀ। ਇਹ ਉਹ ਪੈਨਸ਼ਨ ਹੈ ਜਿਹੜੀ ਕੇਂਦਰ ਜਾਂ ਸੂਬਾ ਸਰਕਾਰਾਂ ਦੇ ਰਿਟਾਇਰਡ ਸਰਕਾਰੀ ਮੁਲਾਜ਼ਮਾਂ ਨੂੰ ਹਰ ਮਹੀਨੇ ਮਿਲਦੀ ਹੈ। ਇਸ ਲਈ ਤੁਹਾਨੂੰ ਹਰੇਕ ਸਾਲ ਜੀਵਨ ਪ੍ਰਮਾਣ ਪੱਤਰ ਸਰਕਾਰ ਨੂੰ ਦੇਣਾ ਪੈਂਦਾ ਹੈ। ਤੀਹ ਨਵੰਬਰ ਹਰ ਸਾਲ ਇਹ ਜੀਵਨ ਪੱਤਰ ਜਮ੍ਹਾਂ ਕਰਵਾਉਣ ਦੀ ਆਖਰੀ ਤਰੀਕ ਹੁੰਦੀ ਹੈ ਤੇ ਜੇ ਤੁਸੀਂ ਇਸ ਨੂੰ ਨਹੀਂ ਨਵਿਆਉਂਦੇ, ਨਹੀਂ ਹਰ ਸਾਲ ਬਾਅਦ ਜਾ ਕੇ ਭਰਦੇ, ਤਾਂ ਅਗਲੇ ਮਹੀਨੇ ਤੋਂ ਯਾਨੀ ਕਿ ਦਸੰਬਰ ਦੋ ਹਜ਼ਾਰ ਪੱਚੀ ਤੋਂ ਤੁਹਾਡੀ ਪੈਨਸ਼ਨ ਆਉਣੀ ਬੰਦ ਹੋ ਜਾਊਗੀ ਜੇ ਤੁਸੀਂ ਇਸ ਸਾਲ ਵੀ ਨਾ ਅਪਡੇਟ ਕੀਤਾ। ਨਿੱਜੀ ਤੌਰ ਤੇ ਤੁਸੀਂ ਇਸ ਨੂੰ ਬੈਂਕ ਜਾਂ ਫਿਰ ਆਨਲਾਈਨ ਵੀ ਭਰ ਸਕਦੇ ਹੋ। ਅਸੀਂ ਤੁਹਾਨੂੰ ਦੋਵੇਂ ਤਰੀਕਿਆਂ ਦੇ ਨਾਲ ਦੱਸਾਂਗੇ ਕਿ ਕਿਵੇਂ ਤੁਸੀਂ ਇਹ ਜਿਹੜਾ ਜੀਵਨ ਦਾ ਪ੍ਰਮਾਣ ਪੱਤਰ ਹੈ ਉਸ ਨੂੰ ਅਪਡੇਟ ਕਰਨਾ ਹੈ। ਦਰਅਸਲ ਭਾਰਤ ਸਰਕਾਰ ਦਾ ਇਹ ਨਿਯਮ ਹੈ ਕਿ ਸੱਠ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਦੀ ਉਮਰ ਦੇ ਰਿਟਾਇਰਡ ਸਰਕਾਰੀ ਮੁਲਾਜ਼ਮਾਂ ਨੂੰ ਪੈਨਸ਼ਨ ਲੈਣ ਦੇ ਲਈ ਹਰੇਕ ਸਾਲ ਆਪਣਾ ਜੀਵਨ ਪ੍ਰਮਾਣ ਪੱਤਰ ਭਰ ਕੇ ਦੱਸਣਾ ਹੁੰਦਾ ਹੈ। ਇਹਦਾ ਮਕਸਦ ਇਹੀ ਹੁੰਦਾ ਹੈ ਕਿ ਜਿਹੜੇ ਵਿਅਕਤੀ ਨੂੰ ਪੈਨਸ਼ਨ ਮਿਲ ਰਹੀ ਹੈ ਉਹ ਜਿਉਂਦਾ ਹੈ ਜਾਂ ਫਿਰ ਨਹੀਂ। ਇਸ ਲਈ ਹਰੇਕ ਸਾਲ ਰਿਟਾਇਰਡ ਸਰਕਾਰੀ ਮੁਲਾਜ਼ਮ ਜੀਵਨ ਪ੍ਰਮਾਣ ਪੱਤਰ ਭਰਦੇ ਹਨ ਤੇ ਹਰ ਸਾਲ ਤੀਹ ਨਵੰਬਰ ਆਖਰੀ ਤਰੀਕ ਹੁੰਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਨਲਾਈਨ ਤੁਸੀਂ ਇਸ ਨੂੰ ਕਿਵੇਂ ਅਪਡੇਟ ਕਰ ਸਕਦੇ ਹੋ। ਆਨਲਾਈਨ ਜੀਵਨ ਪ੍ਰਮਾਣ ਪੱਤਰ ਹਾਸਲ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ U I D A I ਦੇ ਵੱਲੋਂ ਬਣਾਈ Aadhaar face R D application download ਕਰਨੀ ਪਏਗੀ, ਯਾਨੀ ਕਿ ਮੋਬਾਈਲ ਤੇ ਐਪ ਡਾਊਨਲੋਡ ਕਰਨੀ ਪਏਗੀ। ਐਪ ਇੰਸਟਾਲ ਕਰਨ ਤੋਂ ਬਾਅਦ ਫੋਨ ਤੇ ਹੀ ਤੁਸੀਂ ਜੀਵਨ ਪ੍ਰਮਾਣ ਐਪ ਨੂੰ ਡਾਊਨਲੋਡ ਕਰਨਾ ਹੈ, ਯਾਨੀ ਕਿ ਦੋ ਐਪਸ ਡਾਊਨਲੋਡ ਕਰਨੀਆਂ ਪੈਣਗੀਆਂ। ਫਿਰ ਤੁਸੀਂ ਨਿਊ ਰਜਿਸਟ੍ਰੇਸ਼ਨ ਤੇ ਜਾ ਕੇ ਕਲਿੱਕ ਕਰਨਾ ਹੈ। ਤੁਹਾਡੇ ਸਾਹਮਣੇ ਆਪਰੇਟਰ ਆਥੈਂਟੀਕੇਸ਼ਨ ਸਕਰੀਨ ਦਿਖਾਈ ਦੇਊਗੀ, ਇਹ ਆਪਸ਼ਨ ਆਊਗੀ। ਉੱਥੇ ਆਧਾਰ ਚੈੱਕ ਬਾਕਸ ਤੇ ਤੁਸੀਂ ਕਲਿੱਕ ਕਰਨਾ ਹੈ ਤੇ ਆਪਣਾ ਆਧਾਰ ਨੰਬਰ ਉੱਥੇ ਭਰ ਦੇਣਾ ਹੈ। ਯਾਨੀ ਕਿ ਆਨਲਾਈਨ ਜੋ ਤੁਸੀਂ ਇਹ ਪ੍ਰਮਾਣ ਪੱਤਰ ਦੇਣਾ ਹੈ ਤਾਂ ਤੁਹਾਡੇ ਹੱਥ ਵਿੱਚ ਆਧਾਰ ਕਾਰਡ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਤੁਸੀਂ ਆਪਣਾ ਮੋਬਾਈਲ ਨੰਬਰ ਤੇ ਈਮੇਲ ਦਰਜ ਕਰਨੀ ਹੈ, ਫਿਰ ਸਬਮਿਟ ਦੇ ਬਟਨ ਤੇ ਕਲਿੱਕ ਕਰ ਦਿਓ। ਇਸ ਤੋਂ ਬਾਅਦ ਤੁਹਾਡੇ ਮੋਬਾਈਲ ਜਾਂ ਫਿਰ ਈਮੇਲ ਤੇ ਇੱਕ O T P ਆਏਗਾ, ਵਨ ਟਾਈਮ ਪਾਸਵਰਡ, ਉਹਨੂੰ ਤੁਸੀਂ ਭਰਨਾ ਹੈਗਾ। ਫਿਰ ਤੁਹਾਡੇ ਸਾਹਮਣੇ ਇੱਕ ਨਵੀਂ ਸਕਰੀਨ ਆਊਗੀ ਜਿੱਥੇ ਤੁਹਾਡਾ ਨਾਮ ਲਿਖਿਆ ਹੋਊਗਾ। ਚੈੱਕ ਬਾਕਸ ਤੇ ਕਲਿੱਕ ਕਰਕੇ ਤੁਸੀਂ ਸਕੈਨ ਆਪਸ਼ਨ ਨੂੰ ਚੁਣਨਾ ਹੈ। ਇਹ ਐਪ ਤੁਹਾਡਾ ਚਿਹਰਾ ਸਕੈਨ ਕਰਨ ਦੀ ਇਜਾਜ਼ਤ ਮੰਗੂਗੀ, ਤੁਸੀਂ ਹਾਂ ਤੇ ਟੈਪ ਕਰ ਦੇਣਾ, ਯੈਸ ਹੋਏਗਾ। ਸਕਰੀਨ ਤੇ ਨਿਰਦੇਸ਼ ਲਿਖਿਆ ਹੋਏਗਾ, ਤੁਸੀਂ ਉਸ ਨੂੰ ਪੜ੍ਹਨਾ ਹੈ। I am aware of this ਤੇ ਟੈਪ ਕਰਕੇ ਪ੍ਰੋਸੀਡ ਤੇ ਟੈਪ ਕਰਨਾ ਹੋਊਗਾ। ਹੁਣ ਤੁਹਾਡਾ ਚਿਹਰਾ ਸਕੈਨ ਕੀਤਾ ਜਾਊਗਾ। ਇਸ ਤੋਂ ਬਾਅਦ ਪੁੱਛੀ ਗਈ ਜਾਣਕਾਰੀ ਦਰਜ ਕਰਨੀ ਹੋਊਗੀ। ਇੱਕ ਵਾਰ ਫੇਰ ਤੋਂ ਤੁਹਾਡੇ ਚਿਹਰੇ ਨੂੰ ਸਕੈਨ ਕੀਤਾ ਜਾਊਗਾ ਤੇ ਤੁਹਾਨੂੰ ਪ੍ਰਮਾਣ ਆਈਡੀ ਦੇਣਾ ਪਊਗਾ।
ਅਖੀਰ ਵਿੱਚ ਸਰਟੀਫਿਕੇਟ ਡਾਊਨਲੋਡ ਕਰਨ ਲਈ ਜੀਵਨ ਪ੍ਰਮਾਣ ਦੀ ਵੈਬਸਾਈਟ ਨੂੰ ਲੌਗਇਨ ਕਰੋ ਤੇ ਆਪਣਾ ਪ੍ਰਮਾਣ ਪੱਤਰ ਦੀ ਆਈਡੀ ਹੈ ਜਿਹੜੀ ਉਹ ਇੱਥੇ ਭਰ ਦਿਓ। ਤੁਰੰਤ ਬਾਅਦ ਤੁਹਾਡਾ ਜੀਵਨ ਪ੍ਰਮਾਣ ਪੱਤਰ ਡਾਊਨਲੋਡ ਹੋ ਜਾਏਗਾ। ਸੋ ਇਹ ਤਾਂ ਸੀ ਆਨਲਾਈਨ ਤਰੀਕਾ। ਆਫਲਾਈਨ ਹੈ ਜਿਹੜਾ ਤਰੀਕਾ, ਉਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਉਸ ਬੈਂਕ ਦੀ ਬ੍ਰਾਂਚ ਵਿੱਚ ਜਾਣਾ ਪਊਗਾ ਜਿੱਥੇ ਤੁਹਾਡੀ ਪੈਨਸ਼ਨ ਆਉਂਦੀ ਹੈ। ਪੈਨਸ਼ਨਰ ਨੇ ਆਪਣਾ ਆਧਾਰ ਕਾਰਡ, ਪੈਨਸ਼ਨ ਬੁੱਕ ਜਾਂ ਪੀਪੀਓ ਨੰਬਰ ਤੇ ਆਪਣਾ ਫੋਨ ਨੰਬਰ ਜਿਹੜਾ ਉਹ ਨਾਲ ਲਿਜਾਣਾ ਹੈ, ਕਿਉਂਕਿ O T P ਉਸੇ ਫੋਨ ਨੰਬਰ ਤੇ ਆਊਗਾ ਜਿਹੜਾ ਤੁਹਾਡਾ ਰਜਿਸਟਰਡ ਹੈ। ਬੈਂਕ ਮੁਲਾਜ਼ਮ ਤੁਹਾਡੀ ਉਂਗਲੀ ਦੀ ਬਾਇਓਮੈਟ੍ਰਿਕ ਸਕੈਨ ਕਰੇਗਾ, ਜਿਸ ਤੋਂ ਬਾਅਦ ਜੀਵਨ ਪ੍ਰਮਾਣ ਪੱਤਰ ਜਾਰੀ ਹੋ ਜਾਊਗਾ ਤੇ ਤੁਹਾਡੀ ਪੈਨਸ਼ਨ ਦੇ ਖਾਤੇ ਵਿੱਚ ਅਪਡੇਟ ਹੋ ਜਾਊਗਾ, ਜਿਹੜਾ ਦੱਸੂਗਾ ਸਰਕਾਰ ਨੂੰ ਕਿ ਜਿਹੜਾ ਸ਼ਖਸ ਹੈ, ਯਾਨੀ ਕਿ ਜਿਹੜੇ ਤੁਸੀਂ ਹੋ, ਉਹ ਜ਼ਿੰਦਾ ਹੋ, ਪੈਨਸ਼ਨ ਲੈਣ ਦੇ ਕਾਬਿਲ ਹੋ। ਸੋ ਇਹਨਾਂ ਦੋ ਸੌਖੇ ਤਰੀਕਿਆਂ ਦੇ ਨਾਲ ਪੈਨਸ਼ਨਰ ਨੇ ਜਿਹੜੇ ਆਨਲਾਈਨ ਤੇ ਆਫਲਾਈਨ ਦੋ ਤਰੀਕਿਆਂ ਦੇ ਨਾਲ ਆਪਣਾ ਜੀਵਨ ਪ੍ਰਮਾਣ ਪੱਤਰ ਜਮ੍ਹਾਂ ਕਰਵਾ ਕੇ ਆਪਣੀ ਪੈਨਸ਼ਨ ਨੂੰ ਜਾਰੀ ਰੱਖ ਸਕਦੇ ਹਨ। ਸੋ ਨਵੰਬਰ ਦਾ ਮਹੀਨਾ ਹੀ ਚੱਲ ਰਿਹਾ ਹੈ, ਤੀਹ ਨਵੰਬਰ ਦੇ ਵਿੱਚ ਥੋੜੇ ਜਿਹੇ ਦਿਨ ਰਹਿ ਗਏ ਨੇ। ਜਿਹੜੇ ਵੀ ਲੋਕਾਂ ਨੇ ਹਾਲੇ ਨਹੀਂ ਅਪਡੇਟ ਕਰਵਾਇਆ, ਉਹ ਕਰਵਾ ਲਓ। KHALAS KNOWLEDGE ਬੁਲੇਟਿਨ ਦੇ ਵਿੱਚ ਧੰਨਵਾਦ।